ਕੀਰਤਪੁਰ ਸਾਹਿਬ ਕੁੱਲੂ ਮਨਾਲੀ ਮੁੱਖ ਮਾਰਗ ਤੇ ਉਸ ਵੇਲੇ ਵੱਡਾ ਹਾਦਸਾ ਵਾਪਰ ਗਿਆ, ਜਦੋਂ ਪਿੰਡ ਮੱਸੇਵਾਲ ਨੇੜੇ ਇੱਕ ਟਰੱਕ ਵੱਲੋਂ ਇੱਕ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ ਗਈ, ਜਿਸ ਵਿੱਚ ਮੋਟਰਸਾਈਕਲ ਤੇ ਸਵਾਰ ਦੋ ਨੌਜਵਾਨਾਂ ਵਿੱਚੋਂ ਇੱਕ ਦੀ ਮੌਕੇ ਤੇ ਹੀ ਦਰਦਨਾਕ ਮੌਤ ਹੋ ਗਈ, ਜਦਕਿ ਇੱਕ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਸ੍ਰੀ ਅਨੰਦਪੁਰ ਸਾਹਿਬ ਦੇ ਸਰਕਾਰੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਹੈ। ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਮ੍ਰਿਤਕ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈਣ ਤੋਂ ਬਾਅਦ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਇੱਥੇ ਨਾ ਜਿਹੜੇ ਹੈਗੇ ਆ, ਕਈ ਵਾਰੀ ਐਕਸੀਡੈਂਟ ਹੋਏ ਆ, ਛੋਟੇ ਬੱਚੇ ਆ, ਸਕੂਲ ਦਾ ਕੰਮ ਹੈ, ਸਾਨੂੰ ਚਾਹੀਦਾ ਵੀ ਓਵਰ ਬ੍ਰਿਜ ਹੈ, ਅੰਡਰ ਬ੍ਰਿਜ ਹੈ। ਇੱਥੇ ਜਿਹੜਾ ਇਹ ਕੱਟ ਹੈਗਾ ਬਹੁਤ ਗਲਤ ਹੈ ਤੇ ਬਹੁਤ ਸਾਰੇ ਐਕਸੀਡੈਂਟ ਹੁੰਦੇ ਆ, ਇਹ ਬੰਦ ਹੋਣਾ ਚਾਹੀਦਾ। ਸਾਡੇ ਤਾਂ ਇਹ ਮੰਗ ਹੈਗੀ ਹੈ ਵੀ ਬਹੁਤ ਸਾਰੇ ਐਕਸੀਡੈਂਟ ਹੁੰਦੇ, ਬੰਦਾ ਪਿੱਛੇ ਅੱਗੇ ਪਿੱਛੇ ਦੇਖਦਾ ਕੁਛ ਨਹੀਂ ਹੈ ਤੇ ਜਿਹੜੇ ਐਕਸੀਡੈਂਟ ਹੁੰਦੇ ਆ, ਮੌਤ ਦਾ ਜਿਹੜਾ ਕਾਰਨ ਬਣਦਾ, ਇਹਦੇ ਕਰਕੇ ਹੋ ਰਿਹਾ। ਇਹ ਜਿਹੜਾ ਕੱਟ ਹੈ ਬੰਦ ਹੋਣਾ ਚਾਹੀਦਾ।
ਸੀ ਪਤਾ ਕੁਛ?
ਇਹ ਰਾਜਬੜੀ ਦੇ ਦੱਸੇ ਆ ਜਿਹੜੇ ਰਹਿਣ ਵਾਲੇ ਮੁੰਡਾ।
ਹਾਂਜੀ, ਸਾਨੂੰ ਲੋਕਲ ਬੰਦੇ ਦਾ ਕਾਲ ਆਇਆ ਜੀ ਇੱਥੋਂ ਤੇ ਅਸੀਂ ਆਏ ਇੱਥੇ ਰਸਤੇ 'ਤੇ। ਅਸੀਂ ਆਪਣੇ ਰੋਡ ਤੇ ਐਨ ਐਚ I ਦੀ ਗੱਡੀ ਚਲਾਉਂਦੇ ਆ, ਡਰਾਈਵਰ ਹੈ, ਤੇ ਦੋ ਮੁੰਡੇ ਸੀ ਬਾਈਕ ਤੇ ਆ ਰਹੇ ਤੇ ਉਹਨਾਂ ਨੇ ਰੋਡ ਕ੍ਰੋਸ ਕਰਨੀ ਤੇ ਉੱਧਰੋਂ ਅਚਨਚੇਤ ਹੀ ਇੱਕ ਗੱਡੀ ਆ ਗਈ। ਇਹ ਨਹੀਂ ਪਤਾ ਹੁਣ ਗੱਡੀ ਦੀ ਸਪੀਡ ਸੀ। ਦੋ ਬੰਦੇ ਸੀ, ਇੱਕ ਬੰਦਾ ਮੁੰਡਾ ਤੁਰੰਤ ਹੀ ਐਟ the spot he expire ਹੋ ਗਿਆ ਤੇ ਦੂਜੇ ਮੁੰਡੇ ਦੇ ਚੋਟਾਂ ਆਈਆਂ ਹੈ। ਬਾਕੀ ਹੁਣ ਦੇਖੋ ਪੁਲਿਸ ਕਾਰਵਾਈ ਆ ਗਈ, ਪੁਲਿਸ ਮੁਲਾਜ਼ਮ ਆ ਗਿਆ, ਉਹ ਕਾਰਵਾਈ ਕਰੂਗੀ।
ਮੱਸੇਵਾਲ ਸਕੂਲ ਦੇ ਸ- ਨਜ਼ਦੀਕ ਐਕਸੀਡੈਂਟ ਹੋਇਆ ਹੈਗਾ ਦੋ ਮੋਟਰਸਾਈਕਲ ਵਾਲੇ ਤੇ ਇੱਕ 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 ਇੰਜਰਡ ਹੈ ਤੇ ਇੱਕ ਦੀ ਡੈਥ ਹੋ ਗਈ ਹੈ ਤੇ ਗੱਡੀ ਜਿਹੜੀ ਹੈਗੀ ਉਹ ਗੱਡੀ ਵੀ ਮੌਕੇ ਤੇ ਖੜੀ ਹੈਗੀ।
ਪਤਾ ਕਿੱਥੇ ਦੇ ਰਹਿਣ ਵਾਲੇ ਆ?
ਇਹ ਪਹਾੜਪੁਰ ਸਮਰਾਲਾ ਦੇ ਹੈ।
ਦੋਨੇ ਜਾਣੇ ਜੀ?
ਦੋਹੇ ਉੱਥੇ ਦੇ ਆ, ਪਰ ਇੱਕ ਦਾ ਪਤਾ ਲੱਗੀ ਡੈਡ ਬੋਡੀ ਇਹ ਡੈਡ ਹੋ ਗਈ ਹੈਗੀ, ਪਹਾੜਪੁਰ ਸਮਰਾਲਾ ਦਾ ਹੈ।
ਕਿੰਨੀ ਕੁ ਉਮਰ ਲੱਗਦੀ ਹੈ ਜੀ?
ਸਤਾਰਾਂ ਅਠਾਰਾਂ ਸਾਲ, ਸੋਲਾਂ ਸਤਾਰਾਂ ਸਾਲ ਦਾ ਲੱਗਦਾ ਜੀ।
ਠੀਕ ਹੈ।
ਕੀਰਤਪੁਰ ਸਾਹਿਬ ਕੁੱਲੂ ਮਨਾਲੀ ਮੁੱਖ ਮਾਰਗ ਤੇ ਉਸ ਵੇਲੇ ਵੱਡਾ ਹਾਦਸਾ ਵਾਪਰ ਗਿਆ, ਜਦੋਂ ਪਿੰਡ ਮੱਸੇਵਾਲ ਨੇੜੇ ਇੱਕ ਟਰੱਕ ਵੱਲੋਂ ਇੱਕ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ ਗਈ, ਜਿਸ ਵਿੱਚ ਮੋਟਰਸਾਈਕਲ ਤੇ ਸਵਾਰ ਦੋ ਨੌਜਵਾਨਾਂ ਵਿੱਚੋਂ ਇੱਕ ਦੀ ਮੌਕੇ ਤੇ ਹੀ ਦਰਦਨਾਕ ਮੌਤ ਹੋ ਗਈ, ਜਦਕਿ ਇੱਕ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਸ੍ਰੀ ਅਨੰਦਪੁਰ ਸਾਹਿਬ ਦੇ ਸਰਕਾਰੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਹੈ। ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਮ੍ਰਿਤਕ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈਣ ਤੋਂ ਬਾਅਦ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਇੱਥੇ ਨਾ ਜਿਹੜੇ ਹੈਗੇ ਆ, ਕਈ ਵਾਰੀ ਐਕਸੀਡੈਂਟ ਹੋਏ ਆ, ਛੋਟੇ ਬੱਚੇ ਆ, ਸਕੂਲ ਦਾ ਕੰਮ ਹੈ, ਸਾਨੂੰ ਚਾਹੀਦਾ ਵੀ ਓਵਰ ਬ੍ਰਿਜ ਹੈ, ਅੰਡਰ ਬ੍ਰਿਜ ਹੈ। ਇੱਥੇ ਜਿਹੜਾ ਇਹ ਕੱਟ ਹੈਗਾ ਬਹੁਤ ਗਲਤ ਹੈ ਤੇ ਬਹੁਤ ਸਾਰੇ ਐਕਸੀਡੈਂਟ ਹੁੰਦੇ ਆ, ਇਹ ਬੰਦ ਹੋਣਾ ਚਾਹੀਦਾ। ਸਾਡੇ ਤਾਂ ਇਹ ਮੰਗ ਹੈਗੀ ਹੈ ਵੀ ਬਹੁਤ ਸਾਰੇ ਐਕਸੀਡੈਂਟ ਹੁੰਦੇ, ਬੰਦਾ ਪਿੱਛੇ ਅੱਗੇ ਪਿੱਛੇ ਦੇਖਦਾ ਕੁਛ ਨਹੀਂ ਹੈ ਤੇ ਜਿਹੜੇ ਐਕਸੀਡੈਂਟ ਹੁੰਦੇ ਆ, ਮੌਤ ਦਾ ਜਿਹੜਾ ਕਾਰਨ ਬਣਦਾ, ਇਹਦੇ ਕਰਕੇ ਹੋ ਰਿਹਾ। ਇਹ ਜਿਹੜਾ ਕੱਟ ਹੈ ਬੰਦ ਹੋਣਾ ਚਾਹੀਦਾ।
ਸੀ ਪਤਾ ਕੁਛ?
ਇਹ ਰਾਜਬੜੀ ਦੇ ਦੱਸੇ ਆ ਜਿਹੜੇ ਰਹਿਣ ਵਾਲੇ ਮੁੰਡਾ।
ਠੀਕ ਹੈ।
ਹਾਂਜੀ, ਸਾਨੂੰ ਲੋਕਲ ਬੰਦੇ ਦਾ ਕੋਲ ਆਇਆ ਜੀ ਇੱਥੋਂ ਤੇ ਅਸੀਂ ਆਏ ਇੱਥੇ। ਰਸਤੇ 'ਤੇ ਅਸੀਂ ਆਪਣੇ ਰੋਡ ਤੇ ਐਨ ਐਚ I ਦੀ ਗੱਡੀ ਚਲਾਉਂਦੇ ਆ, ਮੈਂ ਡਰਾਈਵਰ ਹੈ। ਤੇ ਦੋ ਮੁੰਡੇ ਸੀ ਬਾਈਕ ਤੇ ਆ ਰਹੇ ਤੇ ਉਹਨਾਂ ਨੇ ਰੋਡ ਕ੍ਰੋਸ ਕਰਨੀ ਤੇ ਉੱਧਰੋਂ ਅਚਨਚੇਤ ਹੀ ਇੱਕ ਗੱਡੀ ਆ ਗਈ। ਇਹ ਨਹੀਂ ਪਤਾ ਹੁਣ ਗੱਡੀ ਦੀ ਸਪੀਡ ਸੀ। ਦੋ ਬੰਦੇ ਸੀ, ਇੱਕ ਬੰ- ਮੁੰਡਾ ਤੁਰੰਤ ਹੀ ਐਟ the spot he expire ਹੋ ਗਿਆ ਤੇ ਦੂਜੇ ਮੁੰਡੇ ਦੇ ਚੋਟਾਂ ਆਈਆਂ ਹੈ। ਬਾਕੀ ਹੁਣ ਦੇਖੋ ਪੁਲਿਸ ਕਾਰਵਾਈ ਆ ਗਈ, ਪੁਲਿਸ ਮੁਲਾਜ਼ਮ ਆ ਗਿਆ, ਉਹ ਕਾਰਵਾਈ ਕਰੂਗੇ ਆ।
ਮੱਸੇਵਾਲ ਸਕੂਲ ਦੇ ਸ- ਨਜ਼ਦੀਕ ਐਕਸੀਡੈਂਟ ਹੋਇਆ ਹੈਗਾ, ਦੋ ਮੋਟਰਸਾਈਕਲ ਵਾਲੇ ਤੇ ਇੱਕ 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 ਇੰਜਰਡ ਹੈ ਤੇ ਇੱਕ ਦੀ ਡੈਥ ਹੋ ਗਈ ਹੈ। ਤੇ ਗੱਡੀ ਜਿਹੜੀ ਹੈਗੀ ਉਹ ਗੱਡੀ ਵੀ ਮੌਕੇ ਤੇ ਖੜੀ ਹੈਗੀ।
ਪਤਾ ਕਿੱਥੇ ਦੇ ਰਹਿਣ ਵਾਲੇ ਆ ਇਹ?
ਇਹ ਪਹਾੜਪੁਰ ਸਮਰਾਲਾ ਦੇ ਹੈ।
ਦੋਨੇ ਜਾਣੇ ਜੀ?
ਦੋਹੇ ਉੱਥੇ ਦੇ ਆ, ਪਰ ਇੱਕ ਦਾ ਪਤਾ ਲੱਗੀ ਡੈਡ ਬੋਡੀ ਜਿਹੜੀ ਡੈਡ ਹੋ ਗਈ ਹੈਗੀ, ਪਹਾੜਪੁਰ ਸਮਰਾਲਾ ਦਾ ਹੈ।
ਕਿੰਨੀ ਕੁ ਉਮਰ ਲੱਗਦੀ ਹੈ ਜੀ?
ਸਤਾਰਾਂ ਅਠਾਰਾਂ ਸਾਲ, ਸੋਲਾਂ ਸਤਾਰਾਂ ਸਾਲ ਦਾ ਲੱਗਦਾ ਜੀ।
ਠੀਕ ਹੈ।